ਵਰਕਸ਼ੀਟ ਖੁਸ਼ੀ। ਸਤਨਾਮ ਅਤੇ ਅਨੂਪ ਪਤੰਗ ਉਡਾ ਰਹੇ ਹਨ। ਤਿਰੰਗਾ ਪਤੰਗ। ਬਹੁਤ ਉੱਚਾ ਚਲਿਆ ਗਿਆ ਪਤੰਗ। ਓਹ, ਇਹ ਤਾਂ ਦਰੱਖਤ ਵਿੱਚ ਫਸ ਗਿਆ। ਸਤਨਾਮ ਨੇ ਜ਼ੋਰ ਦਾ ਝਟਕਾ ਦਿੱਤਾ, ਡੋਰ ਟੁੱਟ ਗਈ। ਅਨੂਪ ਇੱਕ ਬਾਂਸ ਲੈ ਆਇਆ। ਉਛਲ-ਉਛਲ ਕੇ ਦਰੱਖਤ ਤੋਂ ਪਤੰਗ ਉਤਾਰਨ ਦੀ ਕੋਸ਼ਿਸ਼ ਕੀਤੀ, ਪਰ ਬਾਂਸ ਉੱਥੇ ਤੱਕ ਪਹੁੰਚਿਆ ਹੀ ਨਹੀਂ। ਪਰ ਇਹ ਕੀ, ਪਤੰਗ ਤਾਂ ਨਹੀਂ ਨਿਕਲਿਆ, ਪਰ ਦਰੱਖਤ 'ਤੇ ਬਾਂਸ ਲੱਗਣ ਨਾਲ ਕਈ ਅੰਬ ਡਿੱਗ ਪਏ। ਖੱਟੇ ਮਿੱਠੇ ਅੰਬ। ਸਤਨਾਮ ਅਤੇ ਅਨੂਪ ਅੰਬ ਖਾਣ ਲੱਗੇ। ਦੋਵੇਂ ਖੁਸ਼ ਹੋ ਗਏ। ਹਵਾ ਦਾ ਤੇਜ਼ ਬੁੱਲਾ ਆਇਆ, ਪਤੰਗ ਅੱਗੇ ਉੱਡ ਗਿਆ। ਇੱਕ ਚਿੜੀ ਆਪਣੇ ਛੋਟੇ ਬੱਚਿਆਂ ਨੂੰ ਉੱਡਣਾ ਸਿਖਾ ਰਹੀ ਸੀ। ਬੱਚਿਆਂ ਨੂੰ ਉੱਡਣ ਤੋਂ ਡਰ ਲੱਗ ਰਿਹਾ ਸੀ। ਮਾਂ ਚਿੜੀ ਨੇ ਕਿਹਾ, "ਡਰੋ ਨਹੀਂ, ਡੋਰ ਫੜ ਲਓ।" ਚਿੜੀ ਦੇ ਬੱਚਿਆਂ ਨੇ ਉੱਡਦੇ ਪਤੰਗ ਦੀ ਡੋਰ ਆਪਣੇ ਮੂੰਹ ਨਾਲ ਫੜ ਲਈ। ਉਹਨਾਂ ਨੂੰ ਉੱਡਣ ਵਿੱਚ ਮਜ਼ਾ ਆਉਣ ਲੱਗਿਆ। ਉਹ ਬੋਲੇ, "ਵਾਹ, ਅਸੀਂ ਤਾਂ ਹਵਾ ਵਿੱਚ ਉੱਡਣ ਲੱਗੇ!" ਅਤੇ ਉਹਨਾਂ ਦੇ ਮੂੰਹ ਤੋਂ ਡੋਰ ਛੁੱਟ ਗਈ। ਹਵਾ ਵਿੱਚ ਖੰਭ ਫੜਫੜਾਉਂਦੇ ਹੋਏ ਉਹ ਬਹੁਤ ਖੁਸ਼ ਸਨ। ਉੱਡਦਾ ਪਤੰਗ ਹੌਲੀ-ਹੌਲੀ ਥੱਲੇ ਆ ਗਿਆ। ਇੱਕ ਖਰਗੋਸ਼ ਦੇ ਬੱਚੇ ਨੇ ਉਸ ਤਿਰੰਗੇ ਪਤੰਗ ਨੂੰ ਦੇਖਿਆ। ਉਹ ਆਪਣੇ ਪੰਜੇ ਨਾਲ ਉਸ ਨੂੰ ਫੜਨਾ ਚਾਹੁੰਦਾ ਸੀ, ਪਰ ਉਸ ਦੇ ਤਿੱਖੇ ਨਹੁੰਆਂ ਨਾਲ ਪਤੰਗ ਫਟ ਗਿਆ। ਛੋਟਾ ਖਰਗੋਸ਼ ਰੋਣ ਲੱਗਿਆ। ਉਸ ਦੀ ਮਾਂ ਬੋਲੀ, "ਕਿਉਂ ਰੋ ਰਹੇ ਹੋ? ਦੇਖੋ, ਅਸੀਂ ਇਸ ਪਤੰਗ ਦਾ ਕੀ ਬਣਾ ਦਿੰਦੇ ਹਾਂ।" ਮਾਂ ਨੇ ਫਟੇ ਪਤੰਗ ਦੀਆਂ ਝੰਡੀਆਂ ਬਣਾ ਦਿੱਤੀਆਂ ਅਤੇ ਆਪਣੇ ਘਰ ਦੇ ਦਰਵਾਜ਼ੇ ਨੂੰ ਸਜਾ ਦਿੱਤਾ। ਖਰਗੋਸ਼ ਵੀ ਖੁਸ਼ ਹੋ ਗਿਆ। ਆਓ ਇਸ ਦੀ ਅਭਿਆਸ ਕਰਦੇ ਹਾਂ। ਨੰਬਰ ਇੱਕ, ਅਨੂਪ ਬਾਂਸ ਕਿਉਂ ਲੈ ਕੇ ਆਇਆ? ਅਨੂਪ ਦਰੱਖਤ ਤੋਂ ਪਤੰਗ ਲਾਹੁਣ ਲਈ ਬਾਂਸ ਲੈ ਕੇ ਆਇਆ। ਨੰਬਰ ਦੋ, ਪਤੰਗ ਕਿਹੜੇ ਦਰੱਖਤ ਵਿੱਚ ਫਸ ਗਿਆ ਸੀ? ਪਤੰਗ ਅੰਬ ਦੇ ਦਰੱਖਤ ਵਿੱਚ ਫਸ ਗਿਆ ਸੀ।
ਨੰਬਰ ਤਿੰਨ, ਇਸ ਕਹਾਣੀ ਵਿੱਚ ਪਤੰਗ ਸ਼ਬਦ ਕਿੰਨੀ ਵਾਰ ਆਇਆ ਹੈ? ਇਸ ਕਹਾਣੀ ਵਿੱਚ ਪਤੰਗ ਸ਼ਬਦ ਬਾਰਾਂ ਵਾਰ ਆਇਆ ਹੈ। ਨੰਬਰ ਚਾਰ, ਵਾਹ, ਅਸੀਂ ਤਾਂ ਹਵਾ ਵਿੱਚ ਉੱਡਣ ਲੱਗੇ। ਇਹ ਕਿਸ ਨੇ ਕਿਹਾ? ਚਿੜੀ ਦੇ ਬੱਚਿਆਂ ਨੇ ਕਿਹਾ। ਨੰਬਰ ਪੰਜ, ਸ਼ੁੱਧ ਕਰਕੇ ਲਿਖੋ। ਮੌਸਮ, ਮੰਮੇ ਕਨੋੜਾ ਮੌ ਸ ਮ, ਮੌਸਮ। ਵਿਸ਼ਵਾਸ, ਵਵੇ ਸਿਹਾਰੀ ਵੀ ਸ਼ ਵਵੇ ਕੰਨਾ ਵਾਸ, ਵਿਸ਼ਵਾਸ। ਆਲ੍ਹਣਾ, ਲੱਲੇ ਦੇ ਪੈਰ 'ਚ ਹਾਹਾ, ਆਲ੍ਹਣਾ। ਨਹਿਰ, ਨੰਨਾ ਹਾਹੇ ਸਿਹਾਰੀ ਰਾਰਾ, ਨਹਿਰ। ਨੰਬਰ ਛੇ, ਅੰਬ ਦੇ ਦਰਖਤ ਦੀ ਤਸਵੀਰ ਬਣਾਓ ਅਤੇ ਉਸ ਬਾਰੇ ਲਿਖੋ। ਅੰਬ ਨੂੰ ਫਲਾਂ ਦਾ ਰਾਜਾ ਕਿਹਾ ਜਾਂਦਾ ਹੈ। ਇਸ ਦਾ ਦਰਖਤ ਕਾਫੀ ਵੱਡਾ ਹੁੰਦਾ ਹੈ। ਬਹੁਤ ਸਾਰੇ ਪੰਛੀ ਇਸ 'ਤੇ ਆਲ੍ਹਣਾ ਬਣਾਉਂਦੇ ਹਨ। ਇਸ ਦੀ ਛਾਂ ਬਹੁਤ ਸੰਘਣੀ ਹੁੰਦੀ ਹੈ। ਹਰ ਸਾਲ ਗਰਮੀ ਦੇ ਮਹੀਨੇ ਵਿੱਚ ਬਹੁਤ ਸਾਰੇ ਅੰਬ ਲੱਗਦੇ ਹਨ। ਬੱਚਿਆਂ ਨੂੰ ਅੰਬ ਬਹੁਤ ਪਸੰਦ ਹੁੰਦੇ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।